ਹਾਂਜੀ ਦੋਸਤੋ, ਤੁਹਾਨੂੰ ਇੱਕ ਨਾ ਚੀਜ਼ ਦਿਖਾਉਣ ਲੱਗਾ। ਅਸੀਂ ਸ਼ਹਿਰ ਗਏ ਸੀਗੇ ਤੇ ਆਹ ਮਗਰ ਬੈਠਾ ਹੋਇਆ ਆਪਣੇ, ਤੇ ਰਸਤੇ 'ਚ ਮੈਂ ਕਿਹਾ ਮੂੰਗਫਲੀ ਲੈ ਲਈਏ। ਆਹ ਦਿਖਾਈਂ ਮੂੰਗਫਲੀ। ਅੱਛਾ, ਮੂੰਗਫਲੀ, ਮੈਂ ਕਿਹਾ ਮੂੰਗਫਲੀ ਲੈ ਲਈਏ, ਚੱਲ ਆਪਾਂ ਮੋਟਰਸਾਈਕਲ ਤੇ ਹੌਲੀ ਹੌਲੀ ਨਾ ਮੂੰਗਫਲੀ ਖਾਂਦੇ ਪੀਂਦੇ ਚੱਲਦੇ ਆਂ। ਇਹ ਮੇਰਾ ਚਾਚੇ ਦਾ ਮੁੰਡਾ ਤੇ ਕਹਿੰਦਾ, ਮੇਰਾ ਨਾ ਭਾਪਾ ਕਹਿੰਦਾ ਏ, ਅੱਜ ਕੱਲ੍ਹ ਦੀ ਮੂੰਗਫਲੀ ਖਾਣੀ ਨਹੀਂ ਚਾਹੀਦੀ, ਇਹ ਨਾ ਮਾੜੀ ਹੁੰਦੀ ਏ, ਰੁੱਤ ਦੀ ਖਾਣੀ ਚਾਹੀਦੀ ਏ। ਇਹਨੂੰ ਪਤਾ ਕੀ ਸੀਗਾ, ਇਹਨੂੰ ਇਹ ਸੀ ਵੀ ਸ਼ਾਇਦ ਮੈਨੂੰ ਪੈਸੇ ਗੂਗਲ ਪੇ ਨਾ ਕਰਨੇ ਪੈਣ ਕਿਤੇ, ਕਹਿ ਦੇ ਮਗਰੋਂ ਵੀਰਾ ਵੀ ਮਗਰੋਂ ਫੜ ਕੇ ਲਿਆਈਂ ਮੂੰਗਫਲੀ। ਇਹਨੂੰ ਮਨ 'ਚ ਇਹ ਗੱਲ ਹੋ ਗਈ ਤੇ ਆਂਹਦਾ ਇਹ ਅੱਜ ਕੱਲ੍ਹ ਦੀ ਮੂੰਗਫਲੀ ਖਾਣੀ ਨਹੀਂ ਚਾਹੀਦੀ। ਸਿਆਣਾ ਵੇਖ ਲਓ ਵੀ ਰੁੱਤ ਹੋਰ ਕਿਹੜੀ ਰੁੱਤ ਹੁੰਦੀ ਏ। ਤੇ ਜਦੋਂ ਜਾ ਕੇ ਮੈਂ ਲੈ ਲੂ ਲਈ, ਮੈਨੂੰ ਆਂਹਦਾ ਨਹੀਂ ਚੱਲ ਖਾ ਹੀ ਲੈਨੇ ਆਂ, ਕੋਈ ਨਹੀਂ, ਇਕੱਠੀ ਲੈ ਲੈਨੇ ਕਹਿੰਦਾ। ਆਹ ਦਾ ਹਾਲ ਏ ਯਾਰ ਬੰਦਿਆਂ ਦਾ, ਹੈਂ। ਆਹ ਬੈਠਾ ਈ ਹੁਣ ਮਗਰ ਲਫਾਫਾ ਫੜ ਕੇ ਦੱਬੀ ਤੁਰਿਆ ਆਉਂਦਾ। ਤੇ ਠੀਕ ਏ, ਤੁਸੀਂ ਵੀ ਦੱਸੋ ਜੇ ਕਿਸੇ ਭਰਾ ਮੇਰੇ ਉਹ ਮੂੰਗਫਲੀ ਖਾਣੀ ਤੇ ਗੱਲ ਕਰੋ, ਤੁਹਾਡੇ ਕੋਲ ਵੀ ਭੇਜ ਦਿੰਦੇ ਆਂ, ਠੀਕ ਏ। ਤੇ ਬਾਕੀ ਇਹਦੇ ਤਰ੍ਹਾਂ ਬਹਾਨੇ ਬਹੂਨੇ ਨਾ ਲਾਇਆ ਕਰੋ ਵੀ ਖਾਣੀ ਨਹੀਂ ਚਾਹੀਦੀ, ਭਾਪਾ ਮੇਰਾ ਆਂਹਦਾ।